ਜਿਹੜੇ ਕੰਮ ਦਹਾਕਿਆਂ 'ਚ ਹੋਣੇ ਸੀ, ਉਹਨਾਂ ਨੇ ਹਫ਼ਤਿਆਂ ਦੇ ਵਿੱਚ ਕੀਤੇ ਆ ਕੇ। ਤੇ ਤੁਸੀਂ ਕਿਤਾਬ ਦੇ ਵਿੱਚ ਪੜ੍ਹੋਗੇ, ਜੇ ਤੁਸੀਂ ਸਰਾਭਾ ਦਾ ਦੇਖੋ ਮਤਲਬ ਕਿਤੇ ਜਾ ਕੇ ਵੀ 5 ਮਹੀਨਿਆਂ 'ਚ ਐਂ ਲੱਗਦਾ ਕਿ ਉਹ ਨਾ ਕਿਤੇ ਬੈਠਾ ਹੋਣਾ ਨਾ ਸੁੱਤਾ ਹੋਣਾ, ਇੰਨੇ ਕੰਮ। ਕਿਹੜੀ ਛਾਉਣੀ ਆ ਉੱਤਰੀ ਭਾਰਤ ਦੀ ਜਿਹਦੇ 'ਚ ਉਹ ਨਹੀਂ ਗਿਆ? ਪੇਪਰ ਕੱਢਣਾ ਹੈ, ਆਪ ਲਿਖਣਾ ਹੈ, ਉਹਦੀਆਂ ਕਾਪੀਆਂ ਕਰਵਾਉਣੀਆਂ, ਲੋਕਾਂ 'ਚ ਵੰਡਣਾ ਹੈ, ਡਾਕੇ ਮਾਰਨੇ ਹੈ, ਪਾਰਟੀ ਦੀਆਂ ਮੀਟਿੰਗਾਂ ਕਰਨੀਆਂ, ਬੰਗਾਲ 'ਚ ਜਾ ਕੇ ਲੀਡਰਾਂ ਨੂੰ ਕੰਟੈਕਟ ਕਰਨਾ, ਅਕਾਲੀ ਜਿਹੜੇ ਆਗੂ ਸੀਗੇ ਉਹਨਾਂ ਨਾਲ ਸੰਪਰਕ ਕਰਨਾ। ਮਤਲਬ ਪਤਾ ਹੀ ਨਹੀਂ ਬੰਦਾ ਕਿੰਨੇ ਕੰਮ ਕਰ ਰਿਹਾ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਕਿ ਆਪਾਂ 21 ਫਰਵਰੀ ਨੂੰ ਬਗਾਵਤ ਕਰਨੀ ਹੈ, ਤਾਂ ਉਦੋਂ ਵੀ ਉਹਨੇ 3 ਫਰਵਰੀ ਤੋਂ ਲੈ ਕੇ 11 ਫਰਵਰੀ ਤੱਕ 8 ਦਿਨਾਂ 'ਚ ਉੱਤਰੀ ਭਾਰਤ ਦੀਆਂ 9 ਛਾਉਣੀਆਂ ਗਾਹਤੀਆਂ। ਤੇ ਉਹ ਛਾਉਣੀਆਂ ਵੀ ਕੋਈ ਐ ਨਹੀਂ ਕਿ ਆ ਇੱਕ ਦਿੱਲੀ ਹੈ ਤੇ ਇੱਕ ਮਥੁਰਾ, ਇੱਕ ਆਗਰਾ ਹੈ, ਪਰ ਕਿੱਥੋਂ ਤੱਕ ਉਹ ਬਨਾਰਸ, ਲਖਨਊ, ਅਯੋਧਿਆ, ਫੈਜ਼ਾਬਾਦ ਤੱਕ ਇਹਨਾਂ ਸਾਰੀਆਂ ਛਾਉਣੀਆਂ ਦੇ ਵਿੱਚ ਉਸ ਮੌਕੇ ਸਾਧਨ ਵੀ ਕਿੰਨੇ ਕੁ ਸੀ, ਗੱਡੀਆਂ ਤੇ ਹੋਰ। ਮਤਲਬ ਕਿਸ ਤੂਫਾਨੀ, ਜਿਹੜਾ ਮੈਂ ਇਹਦਾ ਸਿਰਲੇਖ ਦਿੱਤਾ ਨਾ, ਤੂਫਾਨਾਂ ਦਾ ਸ਼ਾਹ ਸਵਾਰ, ਕਿ ਜਦੋਂ ਸਮਾਂ ਤਾਂ ਤੂਫਾਨ ਵਾਂਗੂ ਵਗ ਰਿਹਾ ਉਦੋਂ ਉਹ ਤੇ ਕਾਠੀ ਪਾਉਣੀ ਇਹ ਆਮ ਬੰਦੇ ਦਾ ਕੰਮ ਨਹੀਂ। ਜਿਹੜਾ ਅਥਰਾ ਘੋੜਾ ਹੁੰਦਾ ਉਹਦਾ ਸਵਾਰੀ ਹਰੇਕ ਨਹੀਂ ਕਰ ਸਕਦਾ, ਉਹ 'ਚ ਅਸਧਾਰਨ ਗੁਣ ਚਾਹੀਦੇ ਆ। ਸੋ ਇੰਨੀ ਕਮਾਂਡ ਸੀ ਉਹਦੀ ਸਾਰੇ ਕੰਮਕਾਰ ਦੇ ਉੱਤੇ। ਸੋ ਇਸ ਤਰ੍ਹਾਂ ਦੀ ਦ੍ਰਿਸ਼ਟੀ ਲੈ ਕੇ ਸਰਾਭੇ ਨੇ ਕੰਮ ਕੀਤਾ। ਇਹ ਵਾਹਿਗੁਰੂ ਦੀ ਬਖਸ਼ ਸੀ ਉਹਨੂੰ ਕੋਈ। ਹੁਣ ਜਦੋਂ ਇਹ ਕਿਤਾਬ ਛਪ ਚੁੱਕੀ ਸੀ ਮੇਰੀ, ਉਦੋਂ ਬਾਅਦ ਇੱਕ ਹੋਰ ਦਸਤਾਵੇਜ਼ ਬੜਾ ਮਹੱਤਵਪੂਰਨ ਸਾਹਮਣੇ ਆਇਆ, ਲਿਖਣ ਵੇਲੇ ਨਹੀਂ ਸੀ। ਉਹ ਇਹ ਹੈ ਕਿ ਕਰਤਾਰ ਸਿੰਘ ਸਰਾਭਾ ਦੇ 3 ਚਾਚੇ ਸੀ। ਇਹਦੇ ਪਿਤਾ ਦਾ ਚਲਾਣਾ, ਇਹ 5 ਸਾਲ ਦਾ ਸੀ ਜਦੋਂ ਇਹਦਾ ਬਾਪ ਦਾ ਸਿਰ ਤੋਂ ਸਾਇਆ ਚਲਿਆ ਗਿਆ, 12 ਸਾਲ ਦਾ ਸੀ ਜਦੋਂ ਮਾਂ ਦੀ ਵੀ ਮੌਤ ਹੋ ਗਈ। ਇੱਕ ਇਹਦੀ ਭੈਣ ਸੀ ਵੱਡੀ, ਇੱਕ ਇਹ ਆਪ ਸੀ, ਫਿਰ ਆਪਦੇ ਦਾਦੇ ਕੋਲ ਹੀ ਰਿਹਾ। ਪਰ ਇਹਦੇ 3 ਚਾਚੇ ਸੀ ਜਿਹੜੇ ਪੜ੍ਹੇ ਲਿਖੇ ਸੀ ਤੇ ਅਫਸਰ ਸੀ ਅੰਗਰੇਜ਼ਾਂ ਵੇਲੇ ਉੜੀਸਾ ਦੇ ਵਿੱਚ। ਉੱਥੇ ਇਹ 1 ਸਾਲ ਜਾ ਕੇ ਰਿਹਾ ਉਹਨਾਂ ਕੋਲੇ, 10ਵੀਂ ਇਹਨੇ ਉੱਥੋਂ ਕੀਤੀ। ਕਟਕ ਸ਼ਹਿਰ ਦੇ ਵਿੱਚ ਰਹਿੰਦੇ ਸੀ। ਉਹਨਾਂ ਚੋਂ ਇੱਕ ਚਾਚਾ ਤਾਂ ਡਾਕਟਰ ਸੀਗਾ ਫੌਜ ਦੇ ਵਿੱਚ, ਵੀਰ ਸਿੰਘ ਉਹਦਾ ਨਾਂ ਸੀ, ਸਬ ਅਸਿਸਟੈਂਟ ਸਰਜਨ ਸੀ। ਇੱਕ ਜੰਗਲਾਤ ਮਹਿਕਮੇ ਦਾ ਅਫਸਰ ਸੀ। ਸੋ ਤਿੰਨੇ ਚਾਚੇ ਪੜ੍ਹੇ ਹੋਏ ਸੀ। ਉਹਨਾਂ ਨੇ ਇਹਦੀ ਮਦਦ ਵੀ ਕੀਤੀ ਪੜ੍ਹਨ ਵੇਲੇ ਤੇ ਅਮਰੀਕਾ ਭੇਜਣ ਵੇਲੇ। ਉੱਥੇ ਜਦੋਂ ਇਹ ਗਦਰ ਵਾਲੇ ਪਾਸੇ ਪੈ ਗਿਆ, ਪੜ੍ਹਾਈ ਦਾ ਵਿਚਾਰ ਛੱਡ ਕੇ, ਜਦੋਂ ਅਖਬਾਰ ਕੱਢਿਆ ਗਦਰ ਅਖਬਾਰ, ਤਾਂ ਉਹਦੇ ਇਹ ਲੋਕਾਂ ਨੂੰ ਭੇਜਦੇ ਸੀ ਬਾਈ ਪੋਸਟ। ਕਰਤਾਰ ਸਿੰਘ ਸਰਾਭਾ ਨੇ ਆਪਦੇ ਚਾਚੇ ਨੂੰ, ਕਿਉਂਕਿ ਉਹ ਫੌਜ 'ਚ ਸੀ, ਉਸ ਮੌਕੇ ਉਹ ਸੈਂਟਰਲ ਅਫਰੀਕਾ ਦੇ ਵਿੱਚ ਤੈਨਾਤ ਸੀ, ਉੱਥੇ ਉਹਨੇ ਉਹਨੂੰ ਗਦਰ ਅਖਬਾਰ ਦੇ ਪੈਕਟ ਭੇਜਣੇ ਸ਼ੁਰੂ ਕਰਤੇ, ਨਾਲ ਚਿੱਠੀਆਂ ਵੀ ਲਿਖੀਆਂ। ਉਸ ਨੇ ਕੀ ਕੀਤਾ, ਉਹ ਇੰਨਾ ਡਰਿਆ, ਮਤਲਬ ਉਹਨੇ ਉਹ ਪੈਕਟ ਖੋਲ੍ਹੇ ਵੀ ਨਹੀਂ, ਈਵਨ ਚਿੱਠੀ ਇੱਕ ਅੱਧੀ ਪੜ੍ਹੀ, ਮੁੜ ਕੇ ਉਹ ਚਿੱਠੀ ਵੀ ਨਹੀਂ ਸੀ ਖੋਲ੍ਹਦਾ। ਉਹ ਆਪਦੇ ਅਫਸਰ ਨੂੰ ਦੇ ਦਿੰਦਾ ਸੀ ਵੀ ਆਹ ਅਮਰੀਕਾ ਤੋਂ ਆਈ ਹੈ ਤੇ ਮੈਨੂੰ ਲੱਗਦਾ ਮੇਰੇ ਭਤੀਜੇ ਨੇ ਭੇਜੀ ਹੋਣੀ ਹੈ, ਇਹ ਤੁਸੀਂ ਪੜ੍ਹ ਲਓ ਤੇ ਇਹਨੂੰ ਸੰਭਾਲ ਕੇ ਰੱਖਿਓ, ਹੋ ਸਕਦਾ ਜੇ ਗੱਲ ਗਾਂਹ ਵੱਧ ਗਈ ਇਹਦੀ ਕਿਤੇ ਲੋੜ ਪਊ ਆਪਾਂ ਨੂੰ।